ਜਲਦੀ ਹੀ ਤੁਸੀਂ ਖਸਤਾ ਸਮੋਸੇ ਜਾਂ ਚਾਸ਼ਨੀ ਨਾਲ ਭਿੱਜੀ ਜਲੇਬੀ ਦਾ ਮਜ਼ਾ ਲੈਣ ਤੋਂ ਪਹਿਲਾਂ ਦੋ ਵਾਰ ਸੋਚੋਗੇ, ਕਿਉਂਕਿ ਇਹ ਸਨੈਕਸ ਸਿਗਰਟਾਂ ਵਾਂਗ ਚੇਤਾਵਨੀ ਲੇਬਲ ਦੇ ਨਾਲ ਆਉਣ ਵਾਲੇ ਹਨ। ਕੇਂਦਰੀ ਸਿਹਤ ਮੰਤਰਾਲਾ ਆਇਲ ਅਤੇ ਸ਼ੂਗਰ ਬੋਰਡ ਲਾਂਚ ਕਰ ਰਿਹਾ ਹੈ। ਇਹ ਬੋਰਡ ਕੈਫੇਟੇਰੀਆ ਅਤੇ ਜਨਤਕ ਖੇਤਰਾਂ ਵਿੱਚ, ਖਾਸ ਕਰਕੇ ਸਰਕਾਰੀ ਸੰਸਥਾਵਾਂ, ਜਿਨ੍ਹਾਂ ਵਿੱਚ ਏਮਜ਼-ਨਾਗਪੁਰ ਵੀ ਸ਼ਾਮਲ ਹੈ, ਵਿੱਚ ਪ੍ਰਦਰਸ਼ਿਤ ਕੀਤੇ ਜਾਣਗੇ। ਇਹ ਪੋਸਟਰ ਰੋਜ਼ਾਨਾ ਦੀਆਂ ਚੀਜ਼ਾਂ ਨਾਲ ਜੁੜੇ ਸਿਹਤ ਜੋਖਮਾਂ ਦੀ ਸੂਖਮ ਯਾਦ ਦਿਵਾਉਣਗੇ। ਡੀਪ ਫਰਾਈਡ ਅਤੇ ਮਠਿਆਈਆਂ ਅਤੇ ਸਨੈਕਸ ਜਿਵੇਂ ਕਿ ਸਮੋਸੇ, ਜਲੇਬੀਆਂ, ਪਕੌੜੇ, ਲੱਡੂ ਅਤੇ ਇੱਥੋਂ ਤੱਕ ਕਿ ਬਿਸਕੁਟਾਂ ਵਿੱਚ ਲੁਕੀ ਹੋਈ ਚਰਬੀ, ਖੰਡ ਅਤੇ ਟਰਾਂਸਫੈਟ ਨੂੰ ਵੀ ਉਜਾਗਰ ਕਰਨਗੇ। ਸਰਕਾਰ ਵੱਲੋਂ ਸਮੋਸਾ ਜਾਂ ਜਲੇਬੀ ਖਾਣ ਉੱਤੇ ਕੋਈ ਪਾਬੰਦੀ ਨਹੀਂ ਲਗਾਈ ਗਈ, ਬਲਕਿ ਇਸ ਪੇਸ਼ਕਦਮੀ ਦਾ ਮਕਸਦ ਮਿੱਠੇ ਤੇ ਤਲੇ ਹੋਏ ਭੋਜਨ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨਾ ਹੈ, ਜੋ ਸ਼ੂਗਰ ਤੇ ਮੋਟਾਪੇ ਜਿਹੀਆਂ ਬਿਮਾਰੀਆਂ ਦਾ ਮੁੱਖ ਕਾਰਨ ਹਨ। 2050 ਤੱਕ 44 ਕਰੋੜ ਤੋਂ ਵੱਧ ਭਾਰਤੀਆਂ ਦੇ ਜ਼ਿਆਦਾ ਭਾਰ ਜਾਂ ਮੋਟੇ ਹੋਣ ਦਾ ਅਨੁਮਾਨ ਹੈ। ਇਹ ਚੇਤਾਵਨੀਆਂ ਮਦਦਗਾਰ ਸਾਬਤ ਹੋ ਸਕਦੀਆਂ ਹਨ। ਹਾਲ ਹੀ ਵਿੱਚ ਸ਼ੂਗਰ ਅਤੇ ਦਿਲ ਦੀ ਬਿਮਾਰੀ ਤੋਂ ਲੈ ਕੇ ਫੈਟੀ ਲੀਵਰ, ਹਾਰਮੋਨਲ ਸਮੱਸਿਆਵਾਂ ਵੱਧ ਰਹੀਆਂ ਹਨ। ਪੰਜ ਵਿੱਚੋਂ ਇੱਕ ਭਾਰਤੀ ਸ਼ਹਿਰੀ ਬਾਲਗ ਪਹਿਲਾਂ ਹੀ ਜ਼ਿਆਦਾ ਭਾਰ ਵਾਲਾ ਹੈ। ਨਾਗਪੁਰ ਇਹਨਾਂ ਚੇਤਾਵਨੀਆਂ ਨੂੰ ਲਾਗੂ ਕਰਨ ਵਾਲਾ ਪਹਿਲਾ ਸ਼ਹਿਰ ਬਣਨ ਲਈ ਤਿਆਰ ਹੈ। ਇਸ ਲਈ ਅਗਲੀ ਵਾਰ ਜਲੇਬੀ ਜਾਂ ਸਮੋਸਾ ਖਾਣ ਦਾ ਜੀ ਕਰੇ ਤਾਂ ਦੋ ਵਾਰ ਜ਼ਰੂਰ ਸੋਚੋ। ਅਜਿਹੀਆਂ ਹੀ ਹੋਰ ਖਬਰਾਂ ਤੇ ਜਾਣਕਾਰੀ ਲਈ Punjabi Tribune ਨੂੰ ਆਨਲਾਈਨ ਪਲੇਟਫਾਰਮਸ ਉੱਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ।